ਜੋ ਡੀਜੀਪੀ ਸਾਹਿਬ punjab ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਇਹਨਾਂ ਦੀਆਂ ਹਦਾਇਤਾਂ ਤੇ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ, ਐਸਐਸਪੀ ਸ਼੍ਰੀ
ਪੂਰੇ punjab ਦੇ ਵਿੱਚ ਜੇਕਰ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਇਨਕਾਰ ਨਾ ਕਰਿਓ। ਇਹਦੀ ਵੀਡੀਓ ਜਾਂ ਆਡੀਓ ਬਣਾ ਕੇ ਉਸ ਨੰਬਰ ਤੇ ਭੇਜ ਦਿਓ ਕਿ ਮੇਰਾ ਦਫ਼ਤਰ ਜਿਹੜਾ ਹੈ ਉਹ ਇਹਦੀ ਪੜਤਾਲ ਕਰੂਗਾ ਤੇ ਦੋਸ਼ੀ ਪਾਏ ਜਾਣ ਤੇ ਕੋਈ ਵੀ ਭ੍ਰਿਸ਼ਟਾਚਾਰੀ ਜਿਹੜਾ ਹੈ ਉਹ ਬਖਸ਼ਿਆ ਨਹੀਂ ਜਾਊਗਾ, ਸਖਤ ਕਾਰਵਾਈ ਹੋਊਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ punjab 'ਚ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਐਕਸ਼ਨ ਲਾਈਨ ਤੇ ਕੁੱਲ ਤੇਰਾਂ ਹਜ਼ਾਰ ਅੱਠ ਸੌ ਛੇ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ ਹਨ, ਜਿਨ੍ਹਾਂ ਵਿੱਚੋਂ ਅੱਠ ਹਜ਼ਾਰ ਪੰਜਾਹ ਸ਼ਿਕਾਇਤਾਂ ਹੋਰ ਵਿਭਾਗਾਂ ਨਾਲ ਸੰਬੰਧਿਤ ਹੋਣ ਕਰਕੇ ਉਹਨਾਂ ਵਿਭਾਗਾਂ ਨੂੰ ਵਿਚਾਰਨ ਹਿੱਤ ਭੇਜੀਆਂ ਗਈਆਂ ਹਨ, ਜਦਕਿ ਨੌ ਸੌ ਸਤਾਰਾਂ ਸ਼ਿਕਾਇਤਾਂ ਵਿਜੀਲੈਂਸ ਬਿਊਰੋ ਦੇ ਵੱਖ-ਵੱਖ ਸੰਬੰਧਿਤ ਐਸਐਸਪੀਜ਼ ਵਿਜੀਲੈਂਸ ਬਿਊਰੋ ਰੇਂਜਾਂ ਨੂੰ ਪੜਤਾਲ ਲਈ ਭੇਜੀਆਂ ਗਈਆਂ। ਇਸ ਤੋਂ ਇਲਾਵਾ ਬਿਊਰੋ ਵੱਲੋਂ ਦਰਜ ਕੀਤੇ ਵੱਖ-ਵੱਖ ਛੇ ਸੌ ਪਚਾਨਵੇਂ ਮੁਕੱਦਮਿਆਂ 'ਚ ਸੱਤ ਸੌ ਅਠੱਤਰ ਤੋਂ ਵੱਧ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਭ੍ਰਿਸ਼ਟਾਚਾਰ ਮੁਕਤ punjab ਸਿਰਜਣਾ ਹੈ, ਤਾਂ ਕਿ punjab ਦੇ ਲੋਕਾਂ ਨੂੰ ਸੁਖਾਵਾਂ ਮਾਹੌਲ ਮੁਹੱਈਆ ਕਰਵਾਇਆ ਜਾ ਸਕੇ।
ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਵੀ ਸਬ ਇੰਸਪੈਕਟਰ ਦੀਪਿਕਾ ਰਾਣੀ ਐਸਐਚਓ ਗਿੱਦੜਬਾਹਾ ਨੇ ਬੜਾ ਵਧੀਆ ਕੰਮ ਕੀਤਾ। ਇੱਕ ਇਹਨਾਂ ਨੇ ਦੋ ਚੋਰ ਰਿਕਵਰ ਅਰੈਸਟ ਕਰਕੇ ਤੇ ਪੰਜ ਚੋਰੀ ਦੇ ਮੋਟਰਸਾਈਕਲਾਂ ਨੂੰ ਰਿਕਵਰ ਕੀਤੇ, ਤੇ ਜਿਹਦੇ ਸੰਬੰਧ 'ਚ ਮੁਕੱਦਮਾ ਨੰਬਰ ਦੋ ਮਿਤੀ ਪੰਜ ਇੱਕ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀਐਨਐਸ ਥਾਣਾ ਗਿੱਦੜਬਾਹਾ ਦਾ ਰਜਿਸਟਰ ਕੀਤਾ ਤੇ ਬਾਅਦ 'ਚ ਵਾਧਾ ਜੁਰਮ ਕੀਤਾ ਇਸ ਤਿੰਨ ਸੌ ਸਤਾਰਾਂ ਦੋ ਬੀਐਨਐਸ 'ਚ। ਇਹ 'ਚ ਇੱਕ ਵਕੀਲ ਸਿੰਘ ਪੁੱਤਰ ਸੁਖਜੀਤ ਸਿੰਘ ਵਾਸੀ ਕੋਟ ਭਾਈ ਦਾ, ਜਿਹਦੇ ਤੇ ਆਲਰੇਡੀ ਪਹਿਲਾਂ ਦੋ ਮੁਕੱਦਮੇ ਦਰਜ ਹੈ। ਇਹ ਮੋਟਰਸਾਈਕਲ ਚੋਰੀ ਕਰਦਾ ਸੀ ਤੇ ਅੱਗੇ ਵੇਚਦਾ ਸੀ ਜਗਨਦੀਪ ਸਿੰਘ ਪੁੱਤਰ ਸੋਹਣ ਸਿੰਘ ਵਾਸੀ ਇੰਦਰਾ ਨਗਰੀ ਗਲੀ ਨੰਬਰ ਸੱਤ ਅਬੋਹਰ। ਇਹਨਾਂ ਦੋਨਾਂ ਨੂੰ ਅਸੀਂ ਕਾਬੂ ਕਰਕੇ ਦੋ ਮੋਟਰਸਾਈਕਲ ਰਿਕਵਰ ਕੀਤੇ। ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਰਿਕਵਰ ਕੀਤੇ। ਇਹ ਮੋਟਰਸਾਈਕਲ ਭਾਰੂ ਚੌਂਕ, ਕਚਹਿਰੀ, ਸਿਵਲ ਹਸਪਤਾਲ ਤੇ ਸ਼ਹਿਰ ਗਿੱਦੜਬਾਹਾ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਹੋਏ ਸੀ।
ਕਿਸ ਤਰੀਕੇ ਨਾਲ ਸਰ ਚੋਰੀ ਕਰਦੇ? ਕੋਈ ਕੀ ਸੀ ਇਹਨਾਂ ਕੋਲ, ਕੋਈ ਸਪੈਸ਼ਲ ਜਾਂ ਕਿਸ ਤਰ੍ਹਾਂ ਸੀ ਇਹ?
ਸਪਲੈਂਡਰ ਮੋਟਰਸਾਈਕਲ ਬੱਬਰ ਜੀ, ਆਮ ਨੂੰ ਕੋਈ ਵੀ ਚਾਬੀ ਲੱਗ ਜਾਂਦੀ ਹੈ। ਇਹ ਦਸ ਮਿੰਟ ਕੋਲੇ ਖੜਦੇ ਵੇਖਦੇ ਬੰਦਾ ਕੋਈ ਨਹੀਂ ਆਇਆ, ਹੁਣ ਚਾਬੀ ਲਾ ਕੇ ਤੇ ਲੈ ਜਾਂਦੇ।
ਕੋਈ ਹੋਰ ਵੀ ਇਹਨਾਂ ਤੋਂ ਰਿਕਵਰੀ ਹੋਣ ਦੀ ਉਮੀਦ ਹੈ ਜੀ?
ਸਾਡੇ ਕੋਲ ਦੋ ਦਿਨ ਦੇ ਰਿਮਾਂਡ ਤੇ ਨੇ, ਪੁੱਛਗਿੱਛ ਜਾਰੀ ਹੈ। ਜਿੰਨੀ ਵੀ ਬਾਅਦ ਰਿਕਵਰੀ ਹੋਈ ਤੋਂ ਖੁਲਾਸੇ ਕੀਤੇ ਜਾਣਗੇ।
ਕੋਈ ਹੋਰ ਵੀ ਬੰਦੇ ਇਹਨਾਂ ਨਾਲ ਹੈ ਜੁੜੇ ਜੀ ਕੋਈ?
ਇੱਕ ਬੰਦਾ ਨਾਮਜ਼ਦ ਕੀਤਾ ਜੀ, ਬੇਅੰਤ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਕੋਟ ਭਾਈ, ਜਿਹਨੂੰ ਅਰੈਸਟ ਕਰਨਾ ਬਾਕੀ ਹੈ ਜੀ।
ਸਰ, ਜਿਹੜੀਆਂ ਅਜਿਹੀਆਂ ਘਟਨਾ ਹੁੰਦੀਆਂ, ਆਮ ਪਬਲਿਕ ਨੂੰ ਕੀ ਅਪੀਲ ਕਰੋਗੇ, ਕੀ ਸਹਿਯੋਗ ਦੀ ਅਪੀਲ ਕਰੋਗੇ?
ਯਾਰ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਵੀ ਥੋੜ੍ਹੀ ਜਿਹੀ ਆਪ ਵੀ ਇਹਨੂੰ ਇਹਤਿਆਤ ਵਰਤਿਆ ਕਰਨ, ਵੀ ਮੋਟਰਸਾਈਕਲ ਬਾਹਰ 'ਚ ਬਿਨਾਂ ਲੌਕ ਤੋਂ ਖੜ੍ਹਾ ਕਰ ਦਿੰਦੇ ਕਈ ਵਾਰੀ, ਜਾਂ ਤਾਂ ਕੋਈ ਖਿਆਲ ਹੀ ਨਹੀਂ ਕਰਦੇ ਬਾਅਦ 'ਚ। ਮੇਰੇ ਤਾਂ ਉਮੀਦ ਹੈ ਵੀ ਇੱਕ ਦਸ ਰੁਪਏ ਦਾ ਲੌਕ ਆਉਂਦਾ, ਟਾਇਰ ਨੂੰ ਲੱਗ ਜਾਂਦਾ, ਜੋ ਲਾ ਲੈਂਦਾ ਸਾਰਿਆਂ ਨਾਲੋਂ ਵਧੀਆ।